ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਬੂਟਾ_ਸਿੰਘ_ਰਣਸੀਂਹ, ਕਾਰਜਕਾਰੀ ਪ੍ਰਧਾਨ ਯੂਨਾਈਟਿਡ ਅਕਾਲੀ ਦਲ। ਛੱਬੀ ਜਨਵਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਗੱਲ ਕਹੀ ਆ ਕਿ ਚੰਡੀਗੜ੍ਹ ਪੰਜਾਬ ਦਾ, ਪੰਜਾਬ ਦੀ ਕੋਈ ਰਾਜਧਾਨੀ ਹੈ ਨਹੀਂ, ਪੰਜਾਬ ਦੀ ਕੋਈ ਆਪਦੀ ਅਦਾਲਤ ਹੈ ਨਹੀਂ, ਬਿਲਕੁਲ ਠੀਕ ਕਹੀ ਤੇ ਮੈਂ ਉਹਦੇ ਨਾਲ ਸਹਿਮਤ ਵੀ ਹਾਂ। ਮੁੱਖ ਮੰਤਰੀ ਨੂੰ ਇਹ ਗੱਲ ਕਹਿਣੀ ਚਾਹੀਦੀ ਸੀ, ਪਰ ਨਾਲ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਵੀ ਹੈ ਕਿ ਵਿਧਾਨ ਸਭਾ ਵਿੱਚ ਇੱਕ ਮਤਾ ਲਿਆਓ, ਜਿਹੜਾ ਮਤਾ ਵਿਧਾਨ ਸਭਾ 'ਚ ਪਾਸ ਹੋਵੇ ਕਿ ਪੰਜਾਬ ਨੂੰ ਚੰਡੀਗੜ੍ਹ, ਪੰਜਾਬ ਦਾ ਪਾਣੀ, ਪੰਜਾਬੀ ਬੋਲਦੇ ਇਲਾਕੇ, ਪੰਜਾਬ ਦੇ ਹੈੱਡ ਵਰਕਸ, ਪੰਜਾਬ ਦੀਆਂ ਬੁਨਿਆਦੀ ਹੱਕੀ ਮੰਗਾਂ ਸਾਰੀਆਂ ਕੇਂਦਰ ਤੁਰੰਤ ਲਾਗੂ ਕਰੇ। ਜੇ ਪੰਜਾਬ ਵਿਧਾਨ ਸਭਾ, ਕਿਉਂਕਿ ਇਹਨਾਂ ਕੋਲੇ ਬਹੁ ਗਿਣਤੀ ਆ, ਤਰਾਨਵੇਂ ਚੁਰਾਨਵੇਂ ਐਮਐਲਏ ਆ, ਇਹ ਦਲੇਰੀ ਨਾਲ ਇੱਕ ਮਤਾ ਵਿਧਾਨ ਸਭਾ 'ਚ ਪਾਸ ਕਰਨਾ ਚਾਹੀਦਾ। ਪੰਜਾਬ ਦੇ ਲੋਕ ਚਾਹੁੰਦੇ ਆ ਕਿ ਚੰਡੀਗੜ੍ਹ ਪੰਜਾਬ ਦਾ, ਕਿਉਂਕਿ ਖਰੜ ਤਹਿਸੀਲ ਦੇ ਬਾਈ ਪਿੰਡ ਉਜਾੜ ਕੇ ਚੰਡੀਗੜ੍ਹ ਬਣਾਇਆ ਗਿਆ। ਦੇਸ਼ ਆਜ਼ਾਦੀ ਤੋਂ ਪਹਿਲਾਂ ਪੰਜਾਬ ਦੀ ਰਾਜਧਾਨੀ ਲਾਹੌਰ ਸੀ, ਫਿਰ ਪੰਜਾਬ ਦੀ ਰਾਜਧਾਨੀ ਸ਼ਿਮਲਾ ਬਣ ਗਈ। ਉੱਨੀ ਸੌ ਤਰਵੰਜਾ 'ਚ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਬਣ ਗਈ ਔਰ ਉੱਨੀ ਸੌ ਛਿਆਹਠ 'ਚ ਜਦੋਂ ਨਹਿਰੂ ਤੇ ਗਾਂਧੀ ਸਿੱਖਾਂ ਦੇ ਲੀਡਰਾਂ ਨਾਲ ਆਜ਼ਾਦੀ ਤੋਂ ਪਹਿਲਾਂ ਕੀਤੇ ਵਾਅਦੇ ਮੁੱਕਰ ਗਏ, ਕਾਂਗਰਸ ਜਮਾਤ ਨੇ ਪੰਜਾਬ ਨਾਲ ਧ੍ਰੋਹ ਕੀਤਾ, ਪਰ ਫਿਰ ਅਕਾਲੀ ਦਲ ਦੇ ਪ੍ਰਧਾਨ ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ ਹੋਣਾਂ ਨੇ ਮੋਰਚੇ ਲਾਏ ਔਰ ਉਹਦੇ ਵਿੱਚ ਇੰਦਰਾ ਗਾਂਧੀ ਨੇ ਉੱਨੀ ਸੌ ਛਿਆਹਠ 'ਚ ਲੰਗੜਾ ਤੇ ਲੂਲਾ ਇੱਕ ਪੰਜਾਬੀ ਸੂਬਾ ਬਣਾਤਾ, ਪਰ ਬੜੀ ਚਲਾਕੀ ਨਾਲ ਇੰਦਰਾ ਗਾਂਧੀ ਨੇ ਚੰਡੀਗੜ੍ਹ ਪੰਜਾਬ ਤੋਂ ਖੋਹ ਲਿਆ, ਪੰਜਾਬ ਦੇ ਹੈੱਡ ਵਰਕਸ ਖੋਹ ਲਏ, ਪੰਜਾਬ ਦਾ ਪਾਣੀ ਖੋਹ ਲਿਆ, ਪੰਜਾਬੀ ਬੋਲਦੇ ਇਲਾਕੇ ਖੋਹ ਲਏ, ਚੰਡੀਗੜ੍ਹ ਹਰਿਆਣੇ ਤੇ ਪੰਜਾਬ ਦੀ ਰਾਜਧਾਨੀ ਬਣਾਤੀ, ਸੱਠ ਚਾਲੀ ਦੀ ਰੇਸ਼ੋ ਬਣਾਤੀ। ਉੱਨੀ ਸੌ ਸੱਤਰ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੰਤ ਬਾਬਾ ਫਤਿਹ ਸਿੰਘ ਨੇ ਮਰਨ ਵਰਤ ਰੱਖ ਲਿਆ। ਫਿਰ ਇੰਦਰਾ ਗਾਂਧੀ ਨੇ ਸੁਨੇਹਾ ਭੇਜਿਆ ਉਹਦੇ ਰਾਜਦੂਤਾਂ ਰਾਹੀਂ ਕਿ ਵਰਤ ਛੱਡ ਦਿਓ, ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਊ। ਫਿਰ ਇੰਦਰਾ ਗਾਂਧੀ ਮੁੱਕਰ ਗਈ ਚੰਡੀਗੜ੍ਹ ਦੇਣੋਂ। ਕੱਲਾ ਚੰਡੀਗੜ੍ਹ ਤਾਂ ਕੀ ਦੇਣਾ ਸੀ, ਸਮਾਂ ਉੱਨੀ ਸੌ ਚੁਰਾਸੀ ਵਿੱਚ ਦਰਬਾਰ ਸਾਹਿਬ ਤੇ ਹਮਲਾ ਕਰਤਾ ਟੈਂਕਾਂ ਤੇ ਤੋਪਾਂ ਨਾਲ ਕਿ ਤੁਸੀਂ ਵੱਧ ਅਧਿਕਾਰ ਮੰਗਦੇ ਹੋ, ਮੈਂ ਤੁਹਾਨੂੰ ਬੰਬ ਤੇ ਬੰਦੂਕ ਤੇ ਟੈਂਕ ਦਿੰਨੀ ਆ। ਔਰ ਉਹਦੇ ਮੁੰਡੇ ਨੇ, ਰਾਜੀਵ ਗਾਂਧੀ ਨੇ ਸੰਤ ਲੌਂਗੋਵਾਲ ਨਾਲ ਸਮਝੌਤਾ ਕੀਤਾ ਔਰ ਜੁਲਾਈ ਵਿੱਚ ਉੱਨੀ ਸੌ ਪਚਾਸੀ ਨੂੰ, ਵੀਹ ਜੁਲਾਈ ਨੂੰ ਕਮਾਲ ਦੀ ਗੱਲ ਹੋ ਗਈ, ਲੌਂਗੋਵਾਲ ਨੌਜਵਾਨਾਂ ਨੇ ਇਸ ਗੁੱਸੇ 'ਚ ਮਾਰਤਾ ਕਿ ਤੂੰ ਕਾਂਗਰਸ ਨਾਲ ਸਮਝੌਤਾ ਕਿਉਂ ਕੀਤਾ, ਇਹ ਸਿੱਖਾਂ ਦੀ ਦੁਸ਼ਮਣ ਜਮਾਤ ਆ। ਪਰ ਉਹ ਬੰਦਾ ਵੀ ਮਾਰਿਆ ਗਿਆ ਅਕਾਲੀ ਦਲ ਦਾ ਪ੍ਰਧਾਨ, ਤੇ ਰਾਜੀਵ ਗਾਂਧੀ ਫੇਰ ਮੁੱਕਰ ਗਿਆ ਕਿ ਚੰਡੀਗੜ੍ਹ ਨਹੀਂ ਪੰਜਾਬ ਨੂੰ ਦੇਣਾ। ਇਸ ਕਰਕੇ ਕਾਂਗਰਸ ਨੇ ਉਹ ਤੋਂ ਬਾਅਦ ਵਾਰੀ ਆ ਗਈ ਅਕਾਲੀ ਅਖੌਤੀ ਅਕਾਲੀਆਂ ਦੀ। ਪ੍ਰਕਾਸ਼ ਸਿੰਘ ਬਾਦਲ, ਨੀਲੀ ਪਗੜੀ, ਅਕਾਲੀ ਦਲ ਦੇ ਨਾਂ ਤੇ ਸਰਕਾਰਾਂ ਬਣਾਈਆਂ ਉੱਨੀ ਸੌ ਚੁਰਾਸੀ ਤੋਂ ਤਿੰਨ ਵਾਰ, ਉਦੋਂ ਚੁਰਾਸੀ ਤੋਂ ਬਾਅਦ ਤਿੰਨ ਵਾਰੀ ਮੁੱਖ ਮੰਤਰੀ ਬਣਿਆ, ਪਰ ਕਦੇ ਚੰਡੀਗੜ੍ਹ ਪੰਜਾਬ ਨੂੰ ਦਿਓ ਮਤਾ ਨਹੀਂ ਪਾਸ ਕੀਤਾ, ਕਦੇ ਮੰਗ ਨਹੀਂ ਕੀਤੀ। ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਵਿੱਚ ਪ੍ਰਕਾਸ਼ ਸਿੰਘ ਬਾਦਲ ਦਾ ਮੁੰਡਾ ਮੰਤਰੀ, ਔਰ ਉਹ ਆਉਂਦੀ ਮੋਦੀ ਸਰਕਾਰ 'ਚ ਪ੍ਰਕਾਸ਼ ਸਿੰਘ ਬਾਦਲ ਦੀ ਨੂੰਹ ਮੰਤਰੀ, ਕਮਾਲ ਹੋ ਗਈ। ਕਦੇ ਚੰਡੀਗੜ੍ਹ ਨਹੀਂ ਪੰਜਾਬ ਨੂੰ ਮੰਗਿਆ, ਪੰਜਾਬ ਦੀਆਂ ਹੱਕੀ ਮੰਗਾਂ ਨਹੀਂ ਮੰਗੀਆਂ, ਜੇਲ੍ਹੀਂ ਬੰਦੀ ਬੈਠੇ ਰਿਹਾ ਨਹੀਂ ਕੀਤੇ, ਔਰ ਉਲਟੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ। ਇਸ ਕਰਕੇ ਮੈਂ ਸਮਝਦਾ ਹਾਂ ਕਿ ਕਾਂਗਰਸ, ਬਾਦਲ, ਭਾਜਪਾ, ਇਹਨਾਂ ਸਾਰਿਆਂ ਨੇ ਵਾਰੀ-ਵਾਰੀ ਪੰਜਾਬ ਨਾਲ ਧਰੋਹ ਕਮਾਇਆ ਤੇ ਪੰਜਾਬੀ ਬਿਲਕਦੇ ਰਹੇ। ਅੱਜ ਜਿਵੇਂ ਸੱਜਣ ਕੁਮਾਰ, ਜਿਹਨੇ ਚੁਰਾਸੀ ਚ ਰਾਜੀਵ ਗਾਂਧੀ ਦੇ ਇਸ਼ਾਰੇ ਤੇ ਸਿੱਖਾਂ ਦਾ ਕਤਲੇਆਮ ਕਰਾਇਆ ਸੀ, ਉਹ ਅਦਾਲਤਾਂ ਨਾਲ ਬਰੀ ਕਰਤਾ। ਅਦਾਲਤਾਂ ਵੀ ਉਸ ਪਾਸੇ ਹੋ ਗਈਆਂ, ਤਕੜੇ ਦਾ ਸੱਤੀ ਵੀਹੀ ਸੌ। ਇਸ ਕਰਕੇ ਅਸੀਂ ਲੁੱਟੇ ਤੇ ਪੱਟੇ ਗਏ। ਉਹਦੀ ਮੁੱਖ ਜਮਾਤ ਕਾਂਗਰਸ ਜਮਾਤ ਆ, ਨਹਿਰੂ, ਇੰਦਰਾ ਗਾਂਧੀ, ਰਾਜੀਵ ਗਾਂਧੀ ਤੇ ਸਾਡੇ ਭਰਾਵਾਂ ਨੇ ਅਖੌਤੀ ਅਕਾਲੀ ਦਲ ਵਾਲੇ ਵੀ ਰਲੇ ਵੀ ਉਹਨਾਂ ਦੇ ਨਾਲ, ਇਹ ਵੀ ਪੰਜਾਬ ਦੀ ਇੱਕ ਗੱਲ ਨਹੀਂ ਕਰਦੇ। ਅੱਜ ਦੇ ਜੇ ਮੁੱਖ ਮੰਤਰੀ ਸੱਚੇ ਮਨੋਂ ਇਹ ਗੱਲ ਕਹਿੰਦਾ, ਫਿਰ ਦਲੇਰੀ ਨਾਲ ਵਿਧਾਨ ਸਭਾ 'ਚ ਮਤਾ ਪਾਸ ਕਰਦੇ ਤੇ ਸਾਰੇ ਪੰਜਾਬੀ, ਪੰਜਾਬ ਦੇ ਲੋਕ ਚਾਹੁੰਦੇ ਆ ਕਿ ਚੰਡੀਗੜ੍ਹ ਪੰਜਾਬ ਨੂੰ ਮਿਲੇ, ਬੰਦੀ ਸਿੰਘ ਰਿਹਾ ਹੋਣ, ਪੰਜਾਬ ਦੇ ਕਿਸਾਨਾਂ ਦੇ ਕਰਜ਼ੇ ਤੇ ਲਕੀਰ ਵੱਜੇ ਤੇ ਪੰਜਾਬ ਰੰਗਲਾ ਪੰਜਾਬ ਬਣੇ। ਤਾਂ ਬਣੂ ਕਿ ਪੰਜਾਬ ਦੀ ਲੀਡਰਸ਼ਿਪ, ਪੰਜਾਬ ਦੇ ਲੋਕ ਚੰਗੇ ਪਾਸੇ ਇਕੱਠੇ ਹੋ ਕੇ ਇੱਕ ਇੱਥੇ ਪੰਥ ਸਰਕਾਰ ਵੀ ਆਵੇ। ਪਰ ਅੱਜ ਦੀ ਸਰਕਾਰ ਨੂੰ ਵੀ ਲੋਕਾਂ ਨੇ ਬਹੁ ਗਿਣਤੀ ਚ ਲਿਆਂਦਾ, ਉਹਨਾਂ ਦੇ ਫਰਜ਼, ਕਰਮ ਤੇ ਧਰਮ ਬਣ ਜਾਂਦਾ ਕਿ ਪੰਜਾਬ ਦੇ ਲੋਕਾਂ ਨਾਲ ਖੜਨ। ਭਾਰਤੀ ਜਨਤਾ ਪਾਰਟੀ ਦੇ ਅੱਜ ਦੇ ਪ੍ਰਧਾਨ ਸੁਨੀਲ ਜਾਖੜ ਨੇ ਦੋ ਹਜ਼ਾਰ ਚਾਰ ਜਾਂ ਪੰਜ ਚ ਇੱਕ ਬਿਆਨ ਦਿੱਤਾ ਸੀ ਕਿ ਕੇਂਦਰ ਵਾਲਿਓ, ਚੰਡੀਗੜ੍ਹ ਪੰਜਾਬ ਨੂੰ ਦਿਓ, ਇੱਥੋਂ ਦੇ ਲੋਕ ਟੈਕਸ ਦਿੰਦੇ ਆ ਤੇ ਟੈਕਸ ਆ ਜਿਹੜਾ ਉਹਦੇ ਨਾਲ ਕੇਂਦਰ ਨੂੰ ਫਾਇਦਾ ਹੁੰਦਾ ਨਹੀਂ, ਪੰਜਾਬ ਨੂੰ ਫਾਇਦਾ ਹੋਵੇ। ਮੈਂ ਸੁਨੀਲ ਜਾਖੜ ਨੂੰ ਬੇਨਤੀ ਕਰਦਾ ਕਿ ਹੁਣ ਤੁਹਾਡੀ ਸਰਕਾਰ, ਤੁਸੀਂ ਉਹਨਾਂ ਦੇ ਵਿੱਚ ਹੀ ਰਲ ਗਏ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ, ਹੁਣ ਕਰਾਓ ਐਲਾਨ ਮੋਦੀ ਪ੍ਰਧਾਨ ਮੰਤਰੀ ਤੋਂ ਕਿ ਚੰਡੀਗੜ੍ਹ ਪੰਜਾਬ ਦਾ, ਪੰਜਾਬ ਦੇ ਪੰਜਾਬੀ ਬੋਲਦੇ ਇਲਾਕੇ, ਪੰਜਾਬ ਦੀ ਬਿਜਲੀ, ਪੰਜਾਬ ਦਾ ਹੈੱਡ ਵਰਕਸ, ਪੰਜਾਬ ਦੀ ਯੂਨੀਵਰਸਿਟੀ, ਸਾਰਾ ਕੁਝ ਪੰਜਾਬ ਨੂੰ ਮੁੜ ਕੇ ਦੇਣਾ ਚਾਹੀਦਾ ਤੇ ਕਰਜ਼ੇ ਤੇ ਮਾਰਨੀ ਚਾਹੀਦੀ ਹੈ ਲਕੀਰ। ਬੰਦੀ ਸਿੰਘ ਸਾਡੇ ਰਿਹਾ ਕਰੋ, ਸਿੱਖਾਂ ਨਾਲ ਇਨਸਾਫ ਕਰੋ, ਤਾਂ ਰੰਗਲਾ ਪੰਜਾਬ ਬਣੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।